Swati Maliwal Rajya Sabha member P A ਦੇ ਉੱਤੇ ਦੋਸ਼ ਲਾ ਦਿੰਦੇ ਆ ਕਿ ਮੇਰੇ ਨਾਲ ਕੁੱਟਮਾਰ ਕੀਤੀ ਗਈ।
ਮੈਂ ਇੱਕ ਸਪਸ਼ਟ ਗੱਲ ਕਰਦੇ ਹਾਂ, ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ। ਜਦੋਂ ਕਿਸੇ ਅਹੁਦੇ ਤੇ ਔਰਤ ਪਹੁੰਚਦੀ ਏ ਤੇ ਉਦੋਂ ਬਹੁਤ ਕੁਛ ਉਹ ਨਜ਼ਰ ਅੰਦਾਜ਼ ਵੀ ਕਰਦੀ ਜੇ। ਮੈਂ ਇਹੋ ਜਿਹੀਆਂ ਚੀਜ਼ਾਂ ਵਾਪਰਦੀਆਂ ਦੇਖੀਆਂ ਨੇ ਜਿੱਥੇ ਔਰਤ ਨੇ ਦੇਖਿਆ ਦੂਸਰੀ ਔਰਤ ਨਾਲ ਹੁੰਦਾ ਵੀ ਕੁਛ ਮਾੜਾ ਤੇ ਫਿਰ ਵੀ ਉਹ ਆਪਣਾ ਮੂੰਹ ਬੰਦ ਕਰਕੇ ਬੈਠੀ ਰਹੀ ਕਿ ਮੇਰਾ ਅਹੁਦਾ ਇਹ ਬਰਕਰਾਰ ਰਵੇ। ਦੇਖੋ, ਕੁਰਸੀ ਹਰ ਕਿਸੇ ਲਈ ਧੌਣ 'ਚ ਕਿੱਲਾ ਗੱਡਦੀ ਏ। ਜਿੱਥੇ ਤੁਸੀਂ ਆਪਣੀ ਜ਼ਬਾਨ 'ਤੇ ਕਾਬੂ ਰੱਖਣਾ ਬਹੁਤ ਔਖਾ ਹੋ ਜਾਂਦਾ। ਮੈਂ ਇੱਕ ਹੇਮਾ ਮਾਲਿਨੀ ਜੀ ਦੀ ਵੀ ਇੱਕ ਸੁਣੀ ਸੀ ਕਲਿੱਪ, ਜਿਸ 'ਚ ਉਹਨੇ ਕਿਹਾ ਕਿ ਮੇਰੀ ਤਾਂ ਜਿਸ ਨਜ਼ਰ ਨਾਲ ਦੇਖਿਆ ਜਾਂਦਾ ਉਸ ਥਾਂ 'ਤੇ ਬੈਠੀ ਨੂੰ, ਉਹ ਵੀ ਇੱਕ ਕਿਸਮ ਦਾ ਬਲਾਤਕਾਰ ਹੀ ਹੁੰਦਾ। ਦੀ ਪਰ ਸਾਡੇ aam aadmi party ਦੇ ਇੱਕ ਐਮ ਐਲ ਏ ਔਰਤ ਜੋ ਤਗੜਾ ਨਾਮ ਜਿਨ੍ਹਾਂ ਦਾ ਸੀ, ਉਹਨਾਂ ਦੇ ਉੱਤੇ ਵੀ ਉਹਨਾਂ ਦੇ ਪਤੀ ਵੱਲੋਂ ਹੱਥ ਚੁੱਕੇ ਦੀ ਵੀਡੀਓ ਸਾਹਮਣੇ ਆ ਚੁੱਕੀ ਹੈ। ਵੀਡੀਓਜ਼ ਤੱਕ ਲੀਕ ਹੋਈਆਂ ਤੇ ਉਹ ਅੱਜ ਛਾਤੀ ਠੋਕ ਕੇ ਕਹਿੰਦੇ ਨੇ ਮੈਨੂੰ ਵੋਟਾਂ ਪਾਓ, ਹੱਦ ਹੀ ਹੋ ਗਈ। ਯਾਨੀ ਸਾਡੇ ਤੇ ਲਾਹਨਤ ਹੈ ਕਿ ਸਾਡੇ ਘਰਾਂ ਵਿੱਚ ਧੀਆਂ ਭੈਣਾਂ ਨਹੀਂ ਨੇ। ਜੇ ਅਸੀਂ ਦੇਖ ਚੁੱਕੇ ਕਿਸੇ ਦਾ ਚਰਿੱਤਰ ਕਿਸ ਤਰ੍ਹਾਂ ਦਾ, ਕਿਵੇਂ ਚੁਣ ਕੇ ਅਗਾਂਹ ਲਿਆ ਦਿੰਦੇ ਹਾਂ, ਤੇ ਜਿਹੜੇ ਉਹਨਾਂ ਦੇ ਨਾਲ ਖੜੇ ਹੁੰਦੇ ਨੇ ਭਲਾ ਉਹਨਾਂ ਦਾ ਕਿਰਦਾਰ ਕੋਈ ਪੁੱਛੇਗਾ ਕਿਸ ਤਰ੍ਹਾਂ ਦਾ ਜੇ? ਕਿਵੇਂ ਜਾਇਜ਼ ਠਹਿਰਾਉਂਦੇ ਨੇ ਕਿ ਅਸੀਂ ਜਿਹਦੇ ਨਾਲ ਬੈਠੇ ਪ੍ਰੈਸ ਕਾਨਫਰੰਸਾਂ ਕਰ ਰਹੇ ਹਾਂ, ਭਾਈ ਤੁਹਾਡੀ ਧੀ ਤੇ ਇਸੇ ਤਰ੍ਹਾਂ ਅੱਖ ਪਈ ਹੁੰਦੀ, ਤੁਹਾਡੀ ਭੈਣ ਤੇ, ਤੁਹਾਡੀ ਪਤਨੀ ਤੇ, ਕੀ ਜਾਇਜ਼ ਕਰਾਰ ਦੇਣਾ ਸੀ? ਉਹ ਖੜੇ ਹੋਣ ਵਾਲਿਆਂ ਦਾ ਚਰਿੱਤਰ ਸਪਸ਼ਟ ਹੋ ਜਾਂਦਾ ਕਿ ਉਹ ਸਾਰੇ ਉਸੇ ਸੋਚਦੇ ਨੇ ਜਿਹੜੇ ਮੰਨਦੇ ਨੇ ਕਿ ਇਹ ਜਾਇਜ਼ ਹੈ। ਨਾ ਸਿਰਫ ਔਰਤ ਵੱਲੋਂ ਬਲਕਿ ਉਲਟ ਵੀ ਜੇ ਕਿ ਕੋਈ ਔਰਤ ਇਸ ਅਹੁਦੇ ਤੇ ਬੈਠ ਕੇ ਕਾਫੀ ਜ਼ਿਆਦਾ ਪਤੀ ਨੂੰ ਦਬਾਉਂਦੀ ਵੀ ਜੇ। ਖਿਮਾ ਕਰਿਓ, ਬਹੁਤ ਸਾਰੀਆਂ ਦੇ ਘਰਾਂ ਵਿੱਚ ਉਹਨਾਂ ਦੇ ਪਤੀ ਜ਼ਲਾਲਤ ਵੀ ਸਹਿੰਦੇ ਨੇ। ਬਹੁਤ ਸਾਰੀਆਂ ਜੋ ਉੱਚੇ ਅਹੁਦੇ ਤੇ ਬੈਠੀਆਂ ਔਰਤਾਂ ਦੇ ਦੀ ਬਦਸਲੂਕੀ ਆਪਣੇ ਅਧੀਨ ਕੰਮ ਕਰ ਰਹੇ ਮਰਦਾਂ ਉੱਤੇ ਵੀ ਵੇਖੀ ਗਈ ਜੇ, ਬਹੁਤ ਵੱਡੀ ਗਿਣਤੀ 'ਚ। ਪੰਜਾਬੀ ਤਾਂ ਜਦੋਂ ਇਸ ਤਰ੍ਹਾਂ ਦੀ ਖਬਰ ਉਹਨਾਂ ਨੂੰ ਸੁਣਨੀ ਪਵੇ ਕਿ ਸਾਡਾ ਇੱਕ ਪਿਓ, ਪੰਜਾਬੀ ਪਿਓ, ਉਹ ਇਸ ਕਾਰਨ ਮਾਰ ਦਿੱਤਾ ਗਿਆ ਕਿ ਉਹ ਚਾਹੁੰਦਾ ਸੀ ਮੇਰੀ ਧੀ ਦੀ ਛੇੜਛਾੜ ਕੋਈ ਇਹ ਹਾਈ ਅਫੀਸ਼ੀਅਲ ਦਾ ਮੁੰਡਾ ਕਰ ਰਿਹਾ, ਨਹੀਂ ਹੋਣੀ ਚਾਹੀਦੀ, ਤਾਂ ਉਸ ਦਿਨ ਪੰਜਾਬ ਉਬਲਣਾ ਚਾਹੀਦਾ ਸੀ ਕਿ ਸਾਡੇ ਵੀ ਘਰ ਧੀਆਂ ਨੇ, ਇਹ ਨਹੀਂ ਹੋਣਾ ਚਾਹੀਦਾ। ਪਰ ਸਿਰਫ ਇਸ ਕਾਰਨ ਕਿ ਅਸੀਂ ਸਾਨੂੰ ਕੀ ਦੀ ਜੋ ਅਪਣਾ ਲਿਆ, ਆਪਣੀ ਸੱਭਿਅਤਾ ਦਾ ਹਿੱਸਾ ਬਣਾ ਲਿਆ, ਆਹ ਸਾਡੀ ਬਰਬਾਦੀ ਦਾ ਕਾਰਨ ਜੇ ਸ਼ਬਦ ਜਦੋਂ ਅਸੀਂ ਕਹਿੰਦੇ ਹਾਂ ਸਾਨੂੰ ਕੀ। ਰਾਜਸਥਾਨ ਗੁਲਾਬੀ ਗੈਂਗ ਬਣਾ ਕੇ ਜੇ ਉੱਥੇ ਦੀਆਂ ਧੀਆਂ ਸਾਰੀਆਂ ਮਾਵਾਂ ਧੀਆਂ ਭੈਣਾਂ ਇਕੱਠੀਆਂ ਹੋ ਕੇ ਪਿੱਟ ਸਿਆਪਾ ਕਰਦੀਆਂ ਨੇ ਇਸ ਘਰ 'ਚ ਕਿ ਇੱਥੇ ਘਰੇਲੂ ਹਿੰਸਾ ਹੋਈ ਆ, ਤਾਂ ਫਿਰ ਪੰਜਾਬੀ ਤਾਂ ਸਗੋਂ ਮੋਹਰੀ ਹੁੰਦੇ ਸਨ।
ਆਗੂ ਪਾਸੇ ਕਰ ਦਿਓ ਬਸ, ਹੋਰ ਨਹੀਂ, ਉਹਨਾਂ ਦੀ ਐਂਟਰੀ ਬੰਦ। ਜਿਵੇਂ ਅਸੀਂ ਅੱਜ ਪੰਜਾਬ ਦੇ ਪਿੰਡਾਂ 'ਤੇ ਬੜਾ ਫਖਰ ਹੁੰਦਾ ਕਿ ਉਹ ਦੇਖਦੇ ਨੇ ਜਿਹੜਾ ਸਾਡੇ ਜਿਨ੍ਹਾਂ ਨੇ ਸਾਡੇ ਨਾਲ ਜ਼ੁਲਮ ਕੀਤਾ ਸੀ, ਉਹਨਾਂ ਨੂੰ ਬਰਾਬਰ ਦਾ ਮੂੰਹ ਤੋੜ ਜਵਾਬ ਦਿਆਂਗੇ। ਬਿਲਕੁਲ ਇੰਝ ਹੀ ਜਿਹੜੇ ਧੀਆਂ ਭੈਣਾਂ 'ਤੇ ਇਸ ਤਰ੍ਹਾਂ ਦੀ ਮਾੜੀ ਨਜ਼ਰ ਰੱਖਦੇ ਨੇ, ਇਸੇ ਤਰ੍ਹਾਂ ਉਹਨਾਂ ਦੀ ਵੀ ਐਂਟਰੀ ਬੈਨ ਹੋਣੀ ਚਾਹੀਦੀ ਹੈ।
ਜਿੱਥੇ ਦੇਸ਼ ਭਰ ਦੇ ਵਿੱਚ ਸਿਆਸੀ ਪ੍ਰਚਾਰ ਵੀ ਹੈ ਤੇ ਇੱਕ ਦੂਜੇ ਦੇ ਉੱਤੇ ਕੂੜ ਪ੍ਰਚਾਰ ਵੀ ਹੈ, ਉਸੇ ਦੇ ਦੌਰਾਨ ਇੱਕ ਦਿੱਲੀ ਦੀ ਘਟਨਾ ਸਾਹਮਣੇ ਆਉਂਦੀ ਹੈ। Swati Maliwal Rajya Sabha member, Aam Aadmi Party, ਜਿਹੜੀ ਪਾਰਟੀ ਤੋਂ ਰਾਜ ਸਭਾ ਮੈਂਬਰ ਚੁਣੇ ਜਾਂਦੇ ਆ, ਉਸੇ ਹੀ ਪਾਰਟੀ ਦੇ ਇੱਕ ਸੀਐਮ ਦੇ ਦਫ਼ਤਰ ਦੇ ਵਿੱਚ ਪੀਏ ਦੇ ਉੱਤੇ ਦੋਸ਼ ਲਾ ਦਿੰਦੇ ਆ ਕਿ ਮੇਰੇ ਨਾਲ ਕੁੱਟਮਾਰ ਕੀਤੀ ਗਈ। ਇੰਨੀ ਜ਼ਿਆਦਾ ਵਧੀਕੀ ਹੋਈ ਕਿ ਉਹਨਾਂ ਨੂੰ ਉੱਥੋਂ ਰੋਣ ਦੇ ਲਈ ਮਜਬੂਰ ਹੋਣਾ ਪਿਆ ਜਾਂ ਉੱਥੋਂ ਬੇਵੱਸ ਜੇ ਨਜ਼ਰ ਆਏ। ਉਸ ਤੋਂ ਬਾਅਦ ਮੋੜਵੇਂ ਜਵਾਬ aam aadmi party ਨੇ ਵੀ ਦਿੱਤੇ ਕਿ ਇਹ ਝੂਠੇ ਐਲੀਗੇਸ਼ਨ ਨੇ। ਕਈ aam aadmi party ਦੇ ਲੀਡਰਾਂ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ Swati Maliwal ਨੂੰ ਭੇਜਿਆ ਹੀ ਬੀਜੇਪੀ ਨੇ, ਭਾਜਪਾ ਪਾਰਟੀ ਨੇ। ਹੁਣ ਅੰਦਰ ਦੀ ਗੱਲ ਕੀ ਹੈ? ਪਰਚਾ ਦਰਜ ਹੁੰਦਾ ਹੈ, ਉਸ ਤੋਂ ਬਾਅਦ ਗ੍ਰਿਫਤਾਰੀ ਹੁੰਦੀ ਹੈ, ਇਸ ਦੇ ਵਿੱਚ ਜਾਂਚ ਹੋਣੀ ਹੈ, ਉਹ ਬਾਅਦ ਚ ਗੱਲਾਂ ਸਾਹਮਣੇ ਨਿਕਲ ਕੇ ਆਉਣਗੀਆਂ। ਪਰ ਅਸੀਂ ਇੱਕ ਜਨਰਲ ਵੀ ਗੱਲ ਕਰੀਏ ਕਿ ਪੋਲਿਟਿਕਸ ਦੇ ਅੰਦਰ ਜਿਨ੍ਹਾਂ ਕੋਲ ਰਸੂਖ ਹੈ, ਜਿਨ੍ਹਾਂ ਕੋਲ ਅਹੁਦੇ ਨੇ, ਜੇਕਰ ਉਹਨਾਂ ਦੇ ਨਾਲ ਵੀ ਵਧੀਕੀਆਂ ਹੋ ਰਹੀਆਂ ਤੇ ਫਿਰ ਗੱਲ ਖੜੇਗੀ ਕਿੱਥੇ? ਔਰਤਾਂ ਦਾ ਸਿਆਸਤ ਦੇ ਅੰਦਰ ਰੋਲ ਕੀ ਹੈ ਤੇ ਉਹਨਾਂ ਦੇ ਨਾਲ ਹੁੰਦੀਆਂ ਵਧੀਕੀਆਂ, ਇਸ ਦੇ ਪ੍ਰਭਾਵ ਕੀ ਪੈਂਦੇ ਆ? Dr harshinder Kaur ਜੀ ਸਾਡੇ ਨਾਲ ਨੇ, ਇਸ ਮਸਲੇ ਦੇ ਉੱਤੇ ਅਸੀਂ ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤੇ ਅਸੀਂ ਇਸੇ ਮਸਲੇ ਨੂੰ ਹਵਾਲੇ ਦੇ ਵਜੋਂ ਲਈਏ ਜਾਂ ਪੂਰੇ ਦੇਸ਼ ਦੀ ਗੱਲ ਕਰੀਏ, ਸਿਆਸਤ ਦੇ ਅੰਦਰ ਤਰ੍ਹਾਂ ਤਰ੍ਹਾਂ ਦੇ ਵਿਵਾਦ ਕਦੇ ਨਾ ਕਦੇ ਸਾਹਮਣੇ ਆਉਂਦੇ ਰਹਿੰਦੇ ਆ, ਪਰ ਜਿਹੜਾ ਇਹ ਦਿੱਲੀ ਤੋਂ ਸ਼ੁਰੂਆਤ ਹੁੰਦੀ ਹੈ ਜਿਹੜੇ ਇਸ ਵਿਵਾਦ ਦੀ, ਇਹਦਾ ਅਸਰ ਪੂਰੇ ਦੇਸ਼ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਕਿ ਇੱਕ ਰਾਜ ਸਭਾ ਮੈਂਬਰ ਨਾਲ ਵੀ ਇਸ ਤਰ੍ਹਾਂ ਹੋ ਸਕਦਾ।
ਮੈਂ ਦੇਖੋ ਪਹਿਲਾਂ ਸਪਸ਼ਟ ਕਰ ਦਿਆਂ ਕਿ ਮੈਂ ਇੱਕ ਨਾਨ ਪੋਲੀਟੀਕਲ ਬੰਦਾ ਅਤੇ ਮੈਂ ਕਿਸੇ ਵੀ ਪਾਰਟੀ ਦੀ ਨਾ ਹਮਾਇਤ ਕਰ ਰਹੀ ਹਾਂ, ਨਾ ਵਿਰੋਧ ਕਰ ਰਹੀ ਹਾਂ।
ਜੀ।
ਜ਼ਿਕਰ ਜਿੱਥੋਂ ਤੱਕ ਤੁਸੀਂ ਕੀਤਾ ਇੱਕ ਔਰਤ ਨਾਲ, ਉਹ ਵੀ ਪੋਲੀਟੀਕਲ ਜੋ ਮੁੱਦੇ 'ਤੇ ਬਲ ਗੱਲ ਕਰਦੀ ਹੋਵੇ ਜਾਂ ਆਪ ਪੋਲੀਟਿਕਸ ਵਿੱਚ ਬੈਠੀ ਹੋਵੇ, ਉਸ ਔਰਤ ਦੀ ਜੋ ਮਨੋਦਸ਼ਾ ਹੁੰਦੀ ਜੇ ਅਤੇ ਕਿਸ ਤਰੀਕੇ ਦੇ ਇਸ ਤਰ੍ਹਾਂ ਦੇ ਜਦੋਂ ਵਿਹਾਰ ਹੁੰਦੇ ਨੇ, ਮੈਂ ਇੱਕ ਸਪਸ਼ਟ ਗੱਲ ਕਰਦੇ ਹਾਂ, ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ।
ਜੀ।
ਮੈਂ ਆਪ ਔਰਤ ਹਾਂ, ਇਸੇ ਸਦਕਾ ਦੱਸ ਰਹੀ ਹਾਂ ਕਿ ਆਪਾਂ ਕਹੀਏ ਕਿ ਇੱਕ ਔਰਤ ਬਿਲਕੁਲ ਠੀਕ ਸੀ ਅਤੇ ਦੂਸਰੇ ਪਾਸੋਂ ਹੀ ਸਿਰਫ ਵਧੀਕੀ ਹੋਈ ਹੋਵੇ, ਆਮ ਤੌਰ 'ਤੇ ਅਜਿਹਾ ਹੁੰਦਾ ਨਹੀਂ, ਕਿਉਂਕਿ ਮੈਂ ਆਈ ਵਿਟਨੈਸ ਨਹੀਂ ਹਾਂ, ਮੈਂ ਇਸ ਤਰ੍ਹਾਂ ਦੀ ਗੱਲ ਨਹੀਂ ਪੂਰੇ ਜ਼ੋਰ ਸ਼ੋਰ ਨਾਲ ਕਹਿ ਸਕਦੀ, ਪਰ ਜਿੰਨੇ ਕੁ ਕੇਸ ਸਾਹਮਣੇ ਆਏ ਨੇ, ਇੱਕ ਤਰਫਾ ਆਮ ਤੌਰ 'ਤੇ ਆਪਾਂ ਕਸੂਰਵਾਰ ਨਹੀਂ ਕਿਸੇ ਨੂੰ ਠਹਿਰਾ ਸਕਦੇ।
ਜੀ। ਹੂੰ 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 ਹੂੰ
ਹੁਣ ਹੁੰਦਾ ਕੀ ਜੇ, ਇੱਕ ਔਰਤ ਜਦੋਂ ਜੱਦੋ ਜਹਿਦ, ਮੈਂ ਗੱਲ ਕਰਦੀ ਹਾਂ ਸਦੀਆਂ ਦੀ, ਜਿੱਥੋਂ ਉਹ ਆਪਣੇ ਆਪ ਨੂੰ ਹੰਭਲਾ ਮਾਰਦੀ ਆਈ ਹੈ ਕਿ ਮੈਂ ਆਪਣੀ ਹੋਂਦ ਬਚਾਉਣੀ ਹੈ, ਸੋ ਉੱਥੋਂ ਦੀ ਤੁਰਦੀ ਜਦੋਂ ਕਿਸੇ ਅਹੁਦੇ 'ਤੇ ਔਰਤ ਪਹੁੰਚਦੀ ਹੈ ਅਤੇ ਉਦੋਂ ਬਹੁਤ ਕੁਛ ਨਜ਼ਰ ਅੰਦਾਜ਼ ਵੀ ਕਰਦੀ ਜੇ।
ਜੀ। ਹੂੰ ਜੀ।
ਮੈਂ ਇਹੋ ਜਿਹੀਆਂ ਚੀਜ਼ਾਂ ਵਾਪਰਦੀਆਂ ਦੇਖੀਆਂ ਨੇ ਜਿੱਥੇ ਔਰਤ ਨੇ ਜੋ ਆਪਣੇ ਅਹੁਦੇ ਦਾ ਦੁ ਯਾਨੀ ਅਹੁਦੇ ਦੀ ਦੁਰਵਰਤੋਂ ਵੀ ਕੀਤੀ, ਉਹਨੇ ਦੇਖਿਆ ਦੂਸਰੀ ਔਰਤ ਨਾਲ ਹੁੰਦਾ ਵੀ ਕੁਛ ਮਾੜਾ, ਤੇ ਫਿਰ ਵੀ ਉਹ ਆਪਣਾ ਮੂੰਹ ਬੰਦ ਕਰਕੇ ਬੈਠੀ ਰਹੀ ਕਿ ਮੇਰਾ ਅਹੁਦਾ ਇਹ ਬਰਕਰਾਰ ਰਵੇ। ਇਹ ਮੈਂ ਇੱਕ ਛੋਟੀ ਜਿਹੀ ਉਦਾਹਰਣ ਤੁਹਾਨੂੰ ਦਿੰਨੀ ਹਾਂ। ਕੈਨੇਡਾ ਦੀ ਇੱਕ ਮੰਤਰੀ, ਔਰਤ ਮੰਤਰੀ, ਜਿਹਦੇ ਨਾਲ ਮੈਨੂੰ ਗੱਲ ਕਰਨ ਦਾ ਮੌਕਾ ਮਿਲਿਆ ਸੀ, ਮੈਂ ਅੱਗੇ ਵੀ ਆਪਾਂ ਇੱਕ ਜ਼ਿਕਰ ਕੀਤਾ ਸੀ, ਇਸ ਲਈ ਦੁਹਰਾਉਣ ਦੀ ਲੋੜ ਪਈ ਕਿ ਉਹ ਵੀ ਆਪਣੇ ਘਰ ਵਿੱਚ ਘਰੇਲੂ ਹਿੰਸਾ ਦਾ ਸ਼ਿਕਾਰ ਸੀ, ਪਰ ਉਹ ਬੋਲੀ ਨਹੀਂ। ਮੈਨੂੰ ਵੀ ਅਜੀਬ ਲੱਗਿਆ ਕਿਉਂਕਿ ਮੈਨੂੰ ਜਾਪਦਾ ਸੀ ਉਹ ਔਰਤਾਂ ਕੁਛ ਜ਼ਿਆਦਾ ਅਗਾਂਹ ਵਧੂ ਨੇ। ਹੁਣ ਉਹਦਾ ਮਕਸਦ ਕੀ ਸੀ ਇਸ ਚੀਜ਼ ਦਾ ਕਿ ਮੈਂ ਸਿਆ ਤਾਂ ਕਿਉਂਕਿ ਸਾਡਾ ਜੋ ਸਮਾਜ ਹੈ ਉਹਦੇ ਵਿੱਚ ਜੇ ਔਰਤ ਇਸ ਤਰੀਕੇ ਦੀ ਗੱਲ ਅੱਗੇ ਲੈ ਆਈ ਤੇ ਉਹਦੇ ਕੋਲੋਂ ਉਹਦਾ ਰੁਤਬਾ ਖੁੱਸ ਜਾਂਦਾ, ਉਹਦੀ ਕੁਰਸੀ ਖੁੱਸ ਜਾਂਦੀ ਹੈ, ਲੋਕ ਉਹਨੂੰ ਕਮਜ਼ੋਰ ਮੰਨਣ ਲੱਗ ਜਾਂਦੇ ਨੇ ਕਿ ਅੱਛਾ ਇਹ ਆਪ ਹੀ ਇੰਨੀ ਕਮਜ਼ੋਰ ਸੀ, ਸੋ ਉਹ ਇੰਨੀਆਂ ਕੁ ਚੀਜ਼ਾਂ ਜਰ ਜਾਂਦੀਆਂ ਨੇ। ਹੁਣ ਮੈਂ ਬਿਲਕੁਲ ਇਸੇ ਤਰੀਕੇ ਹੀ ਤੁਹਾਨੂੰ ਲਿਆਨੀ ਹਾਂ ਕਿ ਇਸ ਅਹੁਦੇ 'ਤੇ ਜਦੋਂ ਕੋਈ ਬੋਲਦਾ ਜੇ, ਉਹ ਔਰਤ ਹੋ ਸਕਦਾ ਬਹੁਤ ਸਾਰੀਆਂ ਹੋਰ ਔਰਤਾਂ ਨਾਲ ਅਜਿਹਾ ਹੁੰਦਾ ਵਾਪਰਦਾ ਦੇਖਦੀ ਰਹੀ ਹੋਵੇ ਤੇ ਮੂੰਹ ਬੰਦ ਹੋਵੇ, ਜਾਂ ਆਪ ਬਹੁਤ ਸਾਰੀਆਂ ਔਰਤਾਂ ਜਦੋਂ ਇਸ ਤਰ੍ਹਾਂ ਦੇ ਅਹੁਦਿਆਂ 'ਤੇ ਜਾਂਦੀਆਂ ਨੇ, ਦੇਖੋ ਕੁਰਸੀ ਹਰ ਕਿਸੇ ਲਈ ਧੌਣ 'ਚ ਕਿੱਲਾ ਗੱਡਦੀ ਏ। ਮੈਨੂੰ ਲੱਗਦਾ ਕਿ ਮੈਂ ਜਾਂ ਤੁਸੀਂ, ਸਾਡੇ 'ਚੋਂ ਵੀ ਕੋਈ ਬਹਿ ਜਾਵੇ ਤਾਂ ਸ਼ਾਇਦ ਬਹੁਤ ਔਖਾ ਹੁੰਦਾ ਜੇ ਸਿਰ ਨੂੰ ਆਪਣੇ ਨੂੰ ਕਾਬੂ 'ਚ ਰੱਖਣਾ, ਕਿਉਂਕਿ ਉਹ ਜਿਹੜਾ ਸੀਟ ਦਾ ਜਿਹੜਾ ਹੁੰਦਾ ਜੇ ਨਾ ਥੋੜ੍ਹਾ ਜਿਹਾ ਕੁਰਸੀ ਦਾ ਜੋ ਰੋਹਬ ਏ, ਉਹ ਬਹੁਤ ਕੁਛ ਤੁਹਾਨੂੰ ਊਟ ਪਟਾਂਗ ਕਰਨ ਲਈ ਮਜਬੂਰ ਕਰ ਦਿੰਦਾ ਜੇ। ਸੋ ਉਹੀ ਕੁਛ ਜੇ ਜਿੱਥੇ ਤੁਸੀਂ ਆਪਣੀ ਜ਼ਬਾਨ 'ਤੇ ਕਾਬੂ ਰੱਖਣਾ ਬਹੁਤ ਔਖਾ ਹੋ ਜਾਂਦਾ ਜੇ। ਆਪਾਂ ਕਹਿੰਦੇ ਹਾਂ ਕਿ ਹਰ ਕਿਸੇ ਨੂੰ ਹੱਕ ਏ ਜੋ ਮਰਜ਼ੀ ਬੋਲ ਸਕੇ, ਪਰ ਕੁਛ ਅਹੁਦੇ ਹੁੰਦੇ ਨੇ ਜਿਨ੍ਹਾਂ ਦੀ ਮਰਿਆਦਾ ਕੁਛ ਵੱਖ ਹੁੰਦੀ ਜੇ। ਜਦੋਂ ਤੁਸੀਂ ਇੱਕ ਪਬਲਿਕ ਫਿਗਰ ਹੋਵੋ ਤਾਂ ਤੁਸੀਂ ਸ਼ਬਦਾਵਲੀ ਬਹੁਤ ਚੁਣ ਕੇ ਬੋਲਣੀ ਤੁਹਾਨੂੰ ਪੈਂਦੀ ਜੇ, ਕਿਉਂਕਿ ਤੁਹਾਡੇ ਅਸਰ ਰਸੂਖ ਹੇਠਾਂ ਬਹੁਤ ਸਾਰੇ ਹੋਰ ਲੋਕ ਤੁਰਦੇ ਨੇ। ਸੋ ਜਦੋਂ ਕੋਈ, ਮੈਂ ਇੱਕ ਸਵਾਤੀ ਦੀ ਨਹੀਂ ਗੱਲ ਕਰ ਰਹੀ, ਮੈਂ ਗੱਲ ਕਰ ਰਹੀ ਹਾਂ ਕਿ ਕੋਈ ਇੱਕ ਰਾਜ ਸਭਾ ਮੈਂਬਰ ਕਿਸੇ ਇੱਕ ਪਾਰਟੀ ਚੋਂ ਪਹੁੰਚੀ ਹੋਵੇ ਜਿਸ ਨੂੰ ਕਿਸੇ ਨੇ, ਕਿਉਂਕਿ ਮੈਂ ਇੱਕ ਹੇਮਾ ਮਾਲਿਨੀ ਜੀ ਦੀ ਵੀ ਇੱਕ ਸੁਣੀ ਸੀ ਕਲਿੱਪ ਜਿਸ 'ਚ ਉਹਨੇ ਕਿਹਾ ਕਿ ਮੇਰੀ ਤਾਂ ਜਿਸ ਨਜ਼ਰ ਨਾਲ ਦੇਖਿਆ ਜਾਂਦਾ ਉਸ ਥਾਂ 'ਤੇ ਬੈਠੀ ਨੂੰ, ਉਹ ਵੀ ਇੱਕ ਕਿਸਮ ਦਾ ਬਲਾਤਕਾਰ ਹੀ ਹੁੰਦਾ। ਯਾਨੀ ਕਹਿਣ ਦਾ ਭਾਵ ਹੈ ਕਿ ਇਹੋ ਜਿਹੀਆਂ ਚੀਜ਼ਾਂ ਹੋ ਸਕਦੀਆਂ ਨੇ, ਬਹੁਤ ਕੁਛ ਇਹਨੇ ਨਾ ਕੀਤੀਆਂ ਹੋਣ ਜਾਂ ਜੋ ਵੀ ਇਸ ਅਹੁਦੇ 'ਤੇ ਹੋਣ, ਜਾਂ ਆਪਣੇ ਸਾਹਮਣੇ ਹੁੰਦੀਆਂ ਵੇਖਦੀਆਂ ਵੇਖੀਆਂ ਹੋਣ, ਜਾਂ ਆਪ ਕਿਸੇ ਨਾਲ ਅਨਿਆਂ ਕੀਤਾ ਹੋਵੇ, ਇਹ ਸਾਰੀਆਂ ਚੀਜ਼ਾਂ ਸਭ ਕੁਛ ਜਾਇਜ਼ ਕਰਾਰ ਦਿੱਤਾ ਜਾਂਦਾ।
ਜਦੋਂ ਪਾਸੇ ਤੁਸੀਂ ਪਾਰਲੀਮੈਂਟ ਦੀ ਗੱਲ ਕੀਤੀ ਹੈ ਕਿ ਪਾਰਲੀਮੈਂਟ ਮੈਂਬਰਾਂ ਤੱਕ ਇਸ ਤਰ੍ਹਾਂ ਦੀਆਂ ਨਜ਼ਰਾਂ ਨਾਲ ਦੇਖਿਆ ਜਾਂਦਾ ਹੈ, ਕਈ ਥਾਂ ਤੇ ਔਰਤਾਂ ਗਲਤ ਹੋ ਸਕਦੀਆਂ, ਕਈ ਥਾਵਾਂ ਦੇ ਉੱਤੇ ਮਰਦ। ਇੱਥੋਂ ਤੱਕ ਕਿ ਦੇਖਿਆ ਗਿਆ ਆਪਣੇ ਰੁਝਾਨਾਂ ਦੇ ਵਿੱਚ, ਚਾਹੇ ਪੰਜਾਬ ਦੀ ਗੱਲ ਕਰੀਏ ਜਾਂ ਹੋਰਨਾਂ ਸੂਬਿਆਂ ਦੀ, ਪਿੰਡ ਦੀ ਪੰਚਾਇਤ ਸਰਪੰਚ ਚੁਣਿਆ ਹੁੰਦਾ, ਉਹ ਹੁੰਦੀ ਬੀਬੀ ਹੈ ਰਿਜ਼ਰਵ ਸੀਟ ਤੇ, ਮੋਹਰਾਂ ਉੱਥੇ ਸਾਰਾ ਦਿਨ ਬੰਦਾ ਲਾਈ ਜਾਂਦਾ।
ਬਿਲਕੁਲ। ਸੋ ਇਹ ਇਹ ਹਰ ਥਾਂ ਤੇ ਜੇ ਤੁਸੀਂ ਕਿਸੇ ਹੀ ਉੱਚੇ ਤੋਂ ਉੱਚੇ ਅਹੁਦੇ 'ਤੇ ਵੀ ਤੁਰ ਜਾਓ ਨਾ, ਤੁਹਾਨੂੰ ਦਿਖੇਗਾ ਕਿ ਉਹਨਾਂ ਦੇ ਯਾਨੀ ਜੀਵਨ ਸਾਥੀ, ਭਾਵੇਂ ਉਹਨਾਂ ਦਾ ਕੋਈ ਭਤੀਜਾ, ਭਣੇਵਾਂ, ਕੋਈ ਵੀ ਤੁਸੀਂ ਦੇਖੋਗੇ, ਉਹ ਪਾਵਰ ਸਗੋਂ ਥੋੜ੍ਹੀ ਦੁੱਗਣੀ ਜਾਂ ਚੌਗਣੀ ਕਰਕੇ ਮੰਨਦੇ ਨੇ ਅਤੇ ਔਰਤ ਨੂੰ ਘਰ ਵਿੱਚ ਉਹ ਰੁਤਬਾ ਜ਼ਿਆਦਾਤਰ ਹਾਸਲ ਨਹੀਂ ਹੁੰਦਾ। ਮੈਂ ਨਾਮ ਨਹੀਂ ਲੈਂਦੀ, ਪਰ ਸਾਡੇ aam aadmi party ਦੇ ਇੱਕ ਐਮ ਐਲ ਏ ਔਰਤ, ਜੋ ਤਗੜਾ ਨਾਮ ਜਿਨ੍ਹਾਂ ਦਾ ਸੀ, ਉਹਨਾਂ ਦੇ ਉੱਤੇ ਵੀ ਉਹਨਾਂ ਦੇ ਪਤੀ ਵੱਲੋਂ ਹੱਥ ਚੁੱਕੇ ਦੀ ਵੀਡੀਓ ਸਾਹਮਣੇ ਆ ਚੁੱਕੀ ਹੈ।
ਹੂੰ
ਸੋ ਇਹ ਚੀਜ਼ਾਂ ਕੋਈ ਇੱਕਾ ਦੁੱਕਾ ਨਹੀਂ, ਕਿਉਂਕਿ ਦੇਖੋ ਇਹ ਗੱਲਾਂ, ਕਿਉਂਕਿ ਡਾਕਟਰ ਕੋਲ ਜਦੋਂ ਕੋਈ ਪਹੁੰਚਦਾ ਗੱਲਾਂ ਲੁਕਦੀਆਂ ਨਹੀਂ, ਅਤੇ ਡਾਕਟਰ ਜਦੋਂ ਆਪਸ 'ਚ ਮਿਲਦੇ ਨੇ ਗੱਲਾਂ ਥੋੜ੍ਹੀਆਂ ਬਹੁਤ ਨਿਕਲ ਆਉਂਦੀਆਂ ਨੇ, ਪਤਾ ਲੱਗ ਜਾਂਦਾ ਕਿ ਬਹੁਤ ਉੱਚੇ ਰੁਤਬਿਆਂ 'ਤੇ ਬੈਠਿਆਂ ਦੇ ਵਿੱਚ ਵੀ ਇਹ ਚੀਜ਼ਾਂ ਨਾ ਸਿਰਫ ਔਰਤ ਵੱਲੋਂ, ਯਾਨੀ ਕਿ ਤੁਸੀਂ ਕਹੋ ਕਿ ਸ਼ਿਕਾਇਤ ਕੀਤੀ ਜਾਂਦੀ ਹੈ ਕਿ ਉਹਦੇ ਪਤੀ ਨੇ ਉਹਦੇ ਨਾਲ ਮਾਰ ਕੁਟਾਈ ਕੀਤੀ, ਬਲਕਿ ਉਲਟ ਵੀ ਜੇ ਕਿ ਕੋਈ ਔਰਤ ਇਸ ਅਹੁਦੇ 'ਤੇ ਬੈਠ ਕੇ ਕਾਫੀ ਜ਼ਿਆਦਾ ਪਤੀ ਨੂੰ ਦਬਾਉਂਦੀ ਵੀ ਜੇ।
ਹੂੰ ਹੂੰ
ਉਹ ਬਿਲਕੁਲ ਉਹੀ ਚੀਜ਼ ਕਈ ਵਾਰ ਜਿਵੇਂ ਘਰੋਂ ਕੁਛ ਇਹੋ ਜਿਹਾ ਸੁਣਿਆ ਤਾਂ ਜਾ ਕੇ ਦਫ਼ਤਰ ਵਿੱਚ ਬਹੁਤ ਸਾਰੀਆਂ ਜੋ ਉੱਚੇ ਅਹੁਦੇ 'ਤੇ ਬੈਠੀਆਂ ਔਰਤਾਂ ਦੇ ਦੀ ਬਦਸਲੂਕੀ ਆਪਣੇ ਅਧੀਨ ਕੰਮ ਕਰ ਰਹੇ ਮਰਦਾਂ ਉੱਤੇ ਵੀ ਵੇਖੀ ਗਈ ਜੇ, ਬਹੁਤ ਵੱਡੀ ਗਿਣਤੀ 'ਚ, ਥੋੜ੍ਹੀ ਨਹੀਂ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਅਸੀਂ ਇਹ ਇਸ ਰੁਤਬੇ 'ਤੇ ਪਹੁੰਚੇ ਹਾਂ ਅਤੇ ਸਾਨੂੰ ਹੱਕ ਦੇ ਦਿੱਤਾ ਗਿਆ ਕਿ ਅਸੀਂ ਸਾਰੀ ਦੁਨੀਆ ਦੀਆਂ ਔਰਤਾਂ ਦਾ ਗੁੱਸਾ ਇੱਥੇ ਹੀ ਕੱਢਣਾ ਅਤੇ ਅਸੀਂ ਦਿਖਾਉਣਾ ਕਿ ਅਸੀਂ ਮਰਦਾਂ ਦੇ ਬਰਾਬਰ ਦੀ ਪਾਵਰ ਰੱਖਦੀਆਂ।
ਆਮ ਤੌਰ ਦੇ ਉੱਤੇ ਜਿਹੜੇ ਨਾਰੀਵਾਦ ਦਾ ਝੰਡਾ ਚੁੱਕਦੇ ਆ, ਉਹਨਾਂ ਦਾ ਗਿਲਾ ਸ਼ਿਕਵਾ ਰਹਿੰਦਾ ਹੈ ਕਿ ਮਰਦ ਨੇ ਥੋੜ੍ਹਾ ਠੇਕਾ ਲੈ ਲਿਆ ਸਾਰੇ ਕੰਮਾਂ ਦਾ। ਜਦੋਂ ਔਰਤ ਕਾਬਲ ਬਣ ਵੀ ਜਾਂਦੀ ਹੈ, ਬਣਨਾ ਵੀ ਚਾਹੀਦਾ, ਸਾਰਿਆਂ ਨੂੰ ਮੌਕੇ ਵੀ ਮਿਲਣੇ ਚਾਹੀਦੇ ਆ, ਪਰ ਜਿਵੇਂ ਤੁਸੀਂ ਦੱਸਿਆ ਕਿ ਕਈ ਵਾਰੀ ਆਪਦੇ ਤੋਂ ਕਮਜ਼ੋਰ ਅਹੁਦੇ ਉੱਤੇ ਬੈਠਾ ਹਮਸਫਰ ਉਹ ਵੀ ਸ਼ਿਕਾਰ ਹੁੰਦਾ ਰਹਿੰਦਾ ਕਿਤੇ ਨਾ ਕਿਤੇ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ, ਕਿਉਂਕਿ ਜਦੋਂ ਦੇਖੋ ਮੈਂ ਜਿਵੇਂ ਪਹਿਲਾਂ ਕਿਹਾ ਸੀ, ਸ਼ੋਹਰਤ ਤਾਂ ਕਿਰਪਾ ਰੱਬ ਦੀ, ਆਮ ਬੰਦੇ ਨੂੰ ਹਾਸਲ ਹੁੰਦੀ ਨਹੀਂ, ਪਰ ਜਦੋਂ ਹੋ ਜਾਏ ਉਹਨੂੰ ਜਰਨਾ ਅਤੇ ਉਹਦੇ ਨਾਲ ਨਿਮਰਤਾ ਰੱਖਣੀ, ਇਹ ਕੋਈ ਵਿਰਲਾ ਹੀ ਕਰ ਸਕਦਾ, ਕਿਉਂਕਿ ਹਉਮੈ ਜਾਂ ਹੈਂਕੜ ਤਾਂ ਗੁਰਬਾਣੀ 'ਚ ਵੀ ਹੈ ਵੀ ਉਹ ਤਾਂ ਬਦੋ ਬਦੀ ਨਾਲ ਤੁਰ ਕੇ ਪਹੁੰਚ ਜਾਂਦੀ ਹੈ, ਪਰ ਅਸੀਂ ਰੱਬ ਨਹੀਂ ਹਾਂ ਕਿ ਅਸੀਂ ਨਾ ਉਸ ਉੱਚੇ ਅਹੁਦੇ 'ਤੇ ਹਾਂ ਜਿਹਨੂੰ ਅਸੀਂ ਕਹਿ ਸਕੀਏ ਕਿ ਗੁਰੂ ਦਾ ਕੋਈ ਰੁਤਬਾ ਹਾਸਲ ਕਰ ਜਾਏ ਕਿ ਉਹ ਨਿਮਰਤਾ ਨਾਲ ਸਭ ਕੁਝ ਸਹਿੰਦਾ ਰਹੇ, ਉਸ ਤਰ੍ਹਾਂ ਦੇ ਅਸੀਂ ਨਹੀਂ ਹਾਂ, ਇਨਸਾਨ ਹਾਂ।
ਹੂੰ ਹੂੰ ਜੀ ਹੂੰ ਹੂੰ
ਸੋ ਜਦੋਂ ਵੀ ਤੁਸੀਂ ਦੇਖਦੇ ਹੋਵੋਗੇ ਕੋਈ ਇਸ ਤਰੀਕੇ ਦੀ ਔਰਤ ਅਗਾਂਹ, ਜਾਂ ਤਾਂ ਉਹ ਰਬੜ ਸਟੈਂਪ ਹੈ, ਫਿਰ ਤਾਂ ਉਹ ਦੱਬੀ ਹੋਈ ਹੈ ਘਰ 'ਚ, ਪਰ ਜਦੋਂ ਉਹ ਆਪਣਾ ਜਲਵਾ ਦਿਖਾਉਂਦੀ ਜੇ ਜਾਂ ਰੋਹਬ ਦਿਖਾਉਂਦੀ ਜੇ ਸੀਟ 'ਤੇ, ਖਿਮਾ ਕਰਿਓ, ਬਹੁਤ ਸਾਰੀਆਂ ਦੇ ਘਰਾਂ ਵਿੱਚ ਉਹਨਾਂ ਦੇ ਪਤੀ ਜ਼ਲਾਲਤ ਵੀ ਸਹਿੰਦੇ ਨੇ, ਥੋੜ੍ਹੀ ਨਹੀਂ, ਕਈ ਵਾਰ ਕੁਬੋਲ ਇਸ ਹੱਦ ਤੱਕ ਬੋਲ ਦਿੱਤੇ ਜਾਂਦੇ ਨੇ ਕਿ ਉਹ ਸ਼ਾਇਦ ਕੋਈ ਵੀ ਬੰਦਾ, ਔਰਤ ਹੋਏ ਜਾਂ ਮਰਦ, ਬਰਦਾਸ਼ਤ ਨਹੀਂ ਕਰ ਸਕਦਾ।
ਜੀ ਜੀ ਹੂੰ
ਅਤੇ ਇੱਕ ਮੇਲ ਈਗੋ ਹੁੰਦੀ ਜੇ, ਤੁਸੀਂ ਸਮਝ ਸਕਦੇ ਹੋ, ਜਿਹੜੀ ਟੁੱਟਦੀ ਜੇ, ਉਹਨੂੰ ਸੱਟ ਵੱਜਦੀ ਜੇ। ਸੋ ਇਹੋ ਜਿਹੇ ਕਈ ਵਾਰ ਰਿਸ਼ਤੇ ਟੁੱਟਦੇ ਵੀ ਨੇ, ਉਹ ਡਾਈਵੋਰਸਿਸ ਵੀ ਹੁੰਦੇ ਨੇ, ਸਿੰਗਲ ਵੂਮਨ ਵੀ ਤੁਰਦੀਆਂ ਨੇ।
ਹੂੰ ਹੂੰ
ਤੇ ਫਿਰ ਕਈ ਥਾਈਂ ਕੀ ਹੁੰਦਾ ਜੇ ਕਿ ਜਿਹੜੀ ਔਰਤ ਦਬਾ ਕੇ ਰੱਖੀ ਗਈ ਹੋਏ, ਸੌਰੀ, ਉਹ ਕਈ ਵਾਰ ਫਿਰ ਜਦੋਂ ਅੱਤ ਹੋ ਜਾਏ ਨਾ, ਉਦੋਂ ਵਿਦਰੋਹ ਕਰਦੀ ਜੇ।
ਹੂੰ
ਕਿ ਕੋਈ ਇੱਕ ਜੱਜ ਕਹਿੰਦੀ ਜੇ ਕਿ ਮੇਰੇ ਨਾਲ ਹੁਣ ਬਸ ਅੱਤ ਹੋ ਗਈ, ਹੁਣ ਮੈਨੂੰ ਇੱਛਾ ਮੌਤ ਦੇ ਦਿਓ।
ਹੂੰ ਹੂੰ
ਬਿਲਕੁਲ ਇਸੇ ਤਰ੍ਹਾਂ ਕੋਈ ਫਿਰ ਔਰਤ, ਵਕੀਲ ਔਰਤ ਕਹਿੰਦੀ ਜੇ ਕਿ ਬਸ ਹੁਣ ਮੇਰੇ ਸੁਪੀਰੀਅਰ ਨੇ ਮੇਰੇ ਨਾਲ ਇਸ ਕਦਰ ਜ਼ਲਾਲਤ ਕੀਤੀ ਹੈ ਕਿ ਮੈਂ ਇਸ ਸਰੀਰਕ ਸ਼ੋਸ਼ਣ ਤੋਂ ਹੁਣ ਤੌਬਾ ਕਰ ਰਹੀ ਹਾਂ, ਬਸ। ਉਦੋਂ ਆਮ ਤੌਰ 'ਤੇ ਬਜਾਏ ਕਿ ਥੋੜ੍ਹਾ ਜਿਹਾ ਸਮਾਜ ਉਸ ਪ੍ਰਤੀ ਨਰਮ ਹੋਏ, ਪਹਿਲਾ ਸਵਾਲ ਕਹਿੰਦਾ, ਕਿਉਂ ਬਈ ਬੀਬਾ, ਪਹਿਲੀ ਵਾਰ 'ਚ ਕਿਉਂ ਨਹੀਂ ਚੀਕੀ?
ਹੂੰ ਜ਼ਿਆਦਾਤਰ ਇਹੀ ਹੁੰਦਾ ਸਵਾਲ।
ਪਰ ਇਹ ਸਮਾਜ, ਮੈਂ ਤੁਹਾਨੂੰ ਹੀ ਪੁੱਛਦੀ ਹਾਂ ਕਿ ਅੱਜ ਜੇ ਕੋਈ ਬਲਾਤਕਾਰ ਪੀੜਤਾ ਵੀ ਹੋਏ ਨਾ, ਜੇ ਨਾਬਾਲਗ ਬੱਚੀ ਵੀ ਹੋਏ, ਤਾਂ ਇਹ ਸਮਾਜ ਕੀ ਬੋਲਦਾ ਜੇ? ਕਿ ਜੇ ਪੰਜ ਵਰਿਆਂ ਦੀ ਬਾਲੜੀ ਦਾ ਬਲਾਤਕਾਰ ਹੋਇਆ ਤਾਂ ਅਸੀਂ ਗੁਨਾਹਗਾਰ ਉਸੇ ਨੂੰ ਠਹਿਰਾਉਂਦੇ ਹਾਂ ਕਿ ਫਰੋਕ ਪਾ ਕੇ ਨਿਕਲੀ ਸੀ।
ਹੂੰ
ਜੇ ਦਸ ਵਰਿਆਂ ਦੀ ਬਾਲੜੀ ਦਾ ਹੋਇਆ ਤਾਂ ਭਾਈ ਇਹਨੇ ਜੀ ਨੂਡਲਸ ਖਾਧੇ ਸੀ, ਇਹਦੇ ਕੋਲ ਮੋਬਾਈਲ ਏ, ਉਸ ਕਾਰਨ ਇਹਦਾ ਬਲਾਤਕਾਰ ਹੋਣਾ ਕੀ ਜਾਇਜ਼ ਕਰਾਰ ਦੇ ਦਿੱਤਾ ਜਾਂਦਾ? ਤੇ ਮੈਂ ਇੱਕ ਬਹੁਤ ਵੱਡਾ ਤੇ ਚੁੱਭਵਾਂ ਸਵਾਲ ਤੁਹਾਨੂੰ ਅੱਜ ਪੁੱਛਣ ਲੱਗੀ ਹਾਂ ਹਰ ਸੁਣਨ ਵਾਲੇ ਨੂੰ ਕਿ ਜਦੋਂ ਇਹੋ ਜਿਹੇ ਬਲਾਤਕਾਰੀ ਨਿਕਲਦੇ ਨੇ ਬਾਹਰ, ਜਾਂ ਤਾਂ ਉਹਨਾਂ ਨੂੰ ਤੁਸੀਂ ਵੱਡੀਆਂ ਵੱਡੇ ਅਹੁਦਿਆਂ ਦੇ ਨਾਲ ਨਵਾਜ ਦਿੱਤਾ ਜਾਂਦਾ ਤੇ ਜਾਂ ਫਿਰ ਕਹਿ ਦਿੱਤਾ ਜਾਂਦਾ ਚਲੋ ਜੀ ਭਾਂਡੇ ਮਾਂਜਣ ਦੀ ਸੇਵਾ ਲਾ ਦਿੰਦੇ ਹਾਂ ਗੁਰਦੁਆਰਿਆਂ ਵਿੱਚ। ਕੀ ਉਹ ਸਾਰੇ ਜਿੰਨੇ ਗੁਨਾਹ ਕੀਤੇ ਹੋਏ ਮਾਫ ਹੋ ਜਾਂਦੇ ਨੇ? ਤਾਂ ਕੀ ਉਸ ਔਰਤ ਉੱਤੇ ਜਿਸ ਦੀ ਪੱਤ ਲੁੱਟੀ ਗਈ, ਇਹ ਸਾਰੇ ਦੇ ਸਾਰੇ ਧੱਬੇ ਕੀ ਉੱਥੇ ਵੀ ਸਮਾਜ ਸਾਫ਼ ਮੰਨੇਗਾ? ਯਾਨੀ ਇਹ ਸਜ਼ਾ ਬਹੁਤ ਹੈ ਇੱਕ ਔਰਤ ਦੀ ਪੱਤ ਲੁੱਟਣ ਦੀ ਕਿ ਭਾਂਡੇ ਮਾਂਜ ਲਏ ਤੇ ਉਹ ਸਾਫ਼ ਹੋ ਗਿਆ? ਕਿ ਉਹਦੇ ਅੰਦਰ ਮਨ ਅੰਦਰਲੀ ਉਹ ਭਾਵਨਾ ਜੋ ਗੰਦਗੀ ਭਰੀ ਸੀ, ਜਿਸ ਨੇ ਉਸ ਹੱਦ ਤੱਕ ਉਹਨੂੰ ਲਗਾ ਲੈ ਕੇ ਗਿਆ, ਕਿ ਉਹ ਭਾਵਨਾ ਸਾਫ਼ ਹੋ ਗਈ? ਇਹ ਕਿਸ ਤਰ੍ਹਾਂ ਦੀਆਂ ਸਜ਼ਾਵਾਂ ਨੇ? ਯਾਨੀ ਜੇ ਅਸੀਂ ਅੰਤਰਰਾਸ਼ਟਰੀ ਪੱਧਰ 'ਤੇ ਕਹਿੰਦੇ ਹਾਂ ਕਿ ਟਿਲ ਡੈਥ ਅੰਦਰ ਉਹਨਾਂ ਨੂੰ ਤਾੜ ਦੇਣਾ ਚਾਹੀਦਾ, ਤਾਂ ਸਾਡੇ ਇਸ ਭਾਰਤ ਦੇ ਵਿੱਚ ਕਿਉਂ ਆਖਰ ਜਿਹੜਾ ਵੀ ਸਰੀਰਕ ਸ਼ੋਸ਼ਣ ਕਰਦਾ ਹੋਏ ਔਰਤ ਦਾ, ਉਹਨੂੰ ਅਸੀਂ ਉੱਚੇ ਅਹੁਦਿਆਂ ਨਾਲ ਨਵਾਜਦੇ ਹਾਂ, ਪਾਰਲੀਮੈਂਟ ਦੀਆਂ ਸੀਟਾਂ ਦੇ ਦਿੰਦੇ ਹਾਂ, ਰਾਜ ਸਭਾਵਾਂ ਵਿੱਚ ਲੈ ਜਾਂਦੇ ਹਾਂ? ਕਿਉਂ ਆਖਰ ਕਿਉਂ ਕਿਉਂ ਉਹ ਦੁਬਾਰਾ ਖੜ੍ਹੇ ਹੁੰਦੇ ਨੇ ਅਤੇ ਫਿਰ ਚੋਣਾਂ ਵਿੱਚ ਉੱਥੇ ਤੁਸੀਂ ਦੇਖਦੇ ਹੋ, ਹੁਣ ਮੈਂ ਨਾਮ ਉਹਨਾਂ ਦਾ ਵੀ ਨਹੀਂ ਲੈਣਾ ਚਾਹੁੰਦੀ ਜੋ ਖੇਤਰੀ ਪਾਰਟੀ ਦੇ ਜਿਨ੍ਹਾਂ ਦੇ ਵੀਡੀਓਜ਼ ਤੱਕ ਲੀਕ ਹੋਈਆਂ, ਅਤੇ ਉਹ ਅੱਜ ਛਾਤੀ ਠੋਕ ਕੇ ਕਹਿੰਦੇ ਨੇ ਮੈਨੂੰ ਵੋਟਾਂ ਪਾਓ। ਹੱਦ ਹੀ ਹੋ ਗਈ। ਯਾਨੀ ਸਾਡੇ 'ਤੇ ਲਾਹਨਤ ਹੈ ਕਿ ਸਾਡੇ ਘਰਾਂ ਵਿੱਚ ਧੀਆਂ ਭੈਣਾਂ ਨਹੀਂ ਨੇ। ਜੇ ਅਸੀਂ ਦੇਖ ਚੁੱਕੇ ਕਿਸੇ ਦਾ ਚਰਿੱਤਰ ਕਿਸ ਤਰ੍ਹਾਂ ਦਾ, ਕਿਵੇਂ ਚੁਣ ਕੇ ਅਗਾਂਹ ਲਿਆ ਦਿੰਦੇ ਹਾਂ? ਅਤੇ ਜਿਹੜੇ ਉਹਨਾਂ ਦੇ ਨਾਲ ਖੜ੍ਹੇ ਹੁੰਦੇ ਨੇ ਕਿ ਅਸੀਂ ਨਾਲ ਖੜ੍ਹੇ ਹਾਂ, ਅੱਜ ਭਲਾ ਉਹਨਾਂ ਦਾ ਕਿਰਦਾਰ ਕੋਈ ਪੁੱਛੇਗਾ ਕਿਸ ਤਰ੍ਹਾਂ ਦਾ ਜੇ? ਕਿਵੇਂ ਜਾਇਜ਼ ਠਹਿਰਾਉਂਦੇ ਨੇ ਕਿ ਅਸੀਂ ਜਿਹਦੇ ਨਾਲ ਬੈਠੇ ਪ੍ਰੈਸ ਕਾਨਫਰੰਸਾਂ ਕਰ ਰਹੇ ਹਾਂ, ਛਾਤੀਆਂ ਠੋਕ ਕੇ ਖੜ੍ਹੇ ਹਾਂ, ਭਾਈ ਤੁਹਾਡੀ ਧੀ 'ਤੇ ਇਸੇ ਤਰ੍ਹਾਂ ਅੱਖ ਪਈ ਹੁੰਦੀ, ਤੁਹਾਡੀ ਭੈਣ 'ਤੇ, ਤੁਹਾਡੀ ਪਤਨੀ 'ਤੇ, ਕੀ ਜਾਇਜ਼ ਕਰਾਰ ਦੇਣਾ ਸੀ? ਕਿਵੇਂ ਖੜ੍ਹੇ ਹਾਂ ਅਸੀਂ ਉਹਨਾਂ ਦੇ ਨਾਲ? ਉਹ ਖੜ੍ਹੇ ਹੋਣ ਵਾਲਿਆਂ ਦਾ ਚਰਿੱਤਰ ਸਪਸ਼ਟ ਹੋ ਜਾਂਦਾ ਕਿ ਉਹ ਸਾਰੇ ਹੀ ਉਸੇ ਸੋਚਦੇ ਨੇ ਜਿਹੜੇ ਮੰਨਦੇ ਨੇ ਕਿ ਇਹ ਜਾਇਜ਼ ਹੈ।
ਤੁਸੀਂ ਸਮਾਜ ਦੀ ਇੱਕ ਸੱਚਾਈ ਦੱਸ ਰਹੇ ਹੋ, ਕਈਆਂ ਨੂੰ ਹੋ ਸਕਦਾ ਗੱਲ ਔਖੀ ਲੱਗੇ, ਕਈ ਹਜ਼ਮ ਵੀ ਕਰ ਸਕਦੇ ਆ, ਪਰ ਸੱਚ ਤਾਂ ਹੈ ਸਾਹਮਣੇ ਦਿਖ ਰਿਹਾ। ਪਰ ਜਿਵੇਂ ਗੱਲ ਕਰੀਏ, ਜਿਵੇਂ ਅਸੀਂ ਸ਼ੁਰੂਆਤ ਕੀਤੀ ਕਿ ਜਿਹੜੇ ਰਾਜ ਸਭਾ ਮੈਂਬਰ ਨੇ ਐਲੀਗੇਸ਼ਨ ਲਾਏ ਕਿ ਇੱਕ ਸੀ ਐਮ ਦੇ ਪੀਏ ਨੇ ਮੇਰੇ ਨਾਲ ਕੀ ਕੁਝ ਕੀਤਾ, ਮੇਰੇ ਨਾਲ ਮਾਰ ਕੁਟਾਈ ਕੀਤੀ, ਮੇਰੇ ਨਾਲ ਸ਼ੋਸ਼ਣ ਕੀਤਾ, ਇਹ ਸਾਰੀਆਂ ਗੱਲਾਂ ਆ ਗਈਆਂ। ਪਰ ਇੱਥੇ ਇਹ ਵੀ ਨਹੀਂ ਭੁੱਲਣਾ ਚਾਹੀਦਾ ਕਿ ਇੱਕ ਅਹੁਦਾ ਰਾਜ ਸਭਾ ਮੈਂਬਰ ਬਣਨ ਤੋਂ ਪਹਿਲਾਂ ਉਹਨਾਂ ਕੋਲ ਦਿੱਲੀ ਦਾ ਉਹ ਵੀ ਸੀ, ਰਾਜਧਾਨੀ ਦੇ ਵਿੱਚ ਵੀਮਨ ਕਮਿਸ਼ਨ ਦੇ ਚੇਅਰਪਰਸਨ ਬਣਨਾ ਛੋਟੀ ਗੱਲ ਨਹੀਂ ਹੁੰਦੀ। ਔਰ ਸੜਕ ਦੇ ਉੱਤੇ ਇੱਕ ਵੀਡੀਓ ਆਉਂਦੀ ਹੈ ਕਿ ਉਹਨਾਂ ਨਾਲ ਉਦੋਂ ਵੀ ਛੇੜਛਾੜ ਹੁੰਦੀ ਹੈ। ਇਹ ਸਾਰੀਆਂ ਗੱਲਾਂ ਵੀ ਕਿਤੇ ਨਾ ਕਿਤੇ ਸਵਾਲ ਖੜਾ ਕਰਦੀਆਂ ਕਿ ਇੱਕ ਅਹੁਦੇਦਾਰ ਜਿਸ ਕੋਲ ਇੱਕ ਅਥਾਰਟੀ ਹੈ, ਪਾਵਰ ਹੈ, ਜੇਕਰ ਉਹ ਵੀ ਇਸ ਤਰ੍ਹਾਂ ਪੀੜਤ ਹੈ ਤੇ ਫਿਰ ਬਚੇਗਾ ਕੌਣ?
ਤੁਸੀਂ ਅੱਜ ਅੰਕੜੇ ਖੋਲ੍ਹਿਓ ਜਿਹੜੇ ਨੈਸ਼ਨਲ ਕਮਿਸ਼ਨ ਆਪਣੇ ਭਾਰਤ ਦੇ ਪਿਛਲੇ ਪੰਜ ਸਾਲਾਂ ਦੇ, ਤੁਹਾਨੂੰ ਉਹਦੇ 'ਚ ਦਿਸੇਗਾ, ਅੱਖਰ ਬਹੁਤ ਮਾੜਾ ਜੇ ਜੋ ਮੈਂ ਦੱਸਣ ਲੱਗੀ ਹਾਂ। ਉਹਨਾਂ ਨੇ ਕਿਹਾ ਕਿ ਜਿੰਨੀ ਵੀ ਪੋਰਸ਼ਨਸ, ਕਿਉਂਕਿ ਜਦੋਂ ਲੈਂਦੇ ਨੇ ਇਹੋ ਜਿਹੀਆਂ ਰਿਸਰਚ ਦੇ ਵਿੱਚ, ਇਹ ਨਹੀਂ ਹੈ ਕਿ ਹਰ ਘਰ ਵਿੱਚ ਜਾ ਕੇ ਅੱਗੇ ਕੈਮਰਾ ਕਰਕੇ ਆਪਾਂ ਕਹਿੰਦੇ ਬੋਲ ਪਈ ਤੇਰੇ ਨਾਲ ਛੇੜਛਾੜ ਹੋਈ। ਸੋ ਇੱਕ ਉਹ ਲੁਕਵੇਂ ਪੱਧਰ 'ਤੇ ਹੁੰਦੇ ਨੇ ਜੋ ਫੋਰਮ ਭਰਾਏ ਜਾਂਦੇ ਨੇ ਵੱਖੋ ਵੱਖਰੇ, ਜਿਵੇਂ ਕੋਈ ਸਟੂਡੈਂਟਸ ਤੋਂ ਭਰਾ ਲਏ, ਕੋਈ ਗ੍ਰਹਿਣੀਆਂ ਤੋਂ, ਕੋਈ ਜਿਹੜੇ ਵਰਕਿੰਗ ਵੂਮੈਨ ਤੋਂ, ਅਲੱਗ-ਅਲੱਗ ਪੇਸ਼ਿਆਂ ਦੇ ਵਿੱਚੋਂ। ਸੋ ਉਹਨੂੰ ਨਿਚੋੜ ਕੱਢਿਆ ਜਾਂਦਾ, ਜਿਸ 'ਚ ਇਹ ਕੱਢਿਆ ਗਿਆ ਕਿ ਬਾਨਵੇਂ ਫੀਸਦ, ਨਾਈਨਟੀ ਟੂ ਪਰਸੈਂਟ ਨੇ ਜਿਨ੍ਹਾਂ ਨੇ ਜ਼ਿੰਦਗੀ ਵਿੱਚ ਕਦੇ ਨਾ ਕਦੇ ਭੱਦੀ ਛੇੜਛਾੜ ਜਾਂ ਛੋਹ, ਮਾੜੀ ਛੋਹ ਦਾ ਜਿਹਨੂੰ ਸ਼ਿਕਾਰ ਹੋਣਾ ਪਿਆ, ਜਿਸ ਵਿੱਚ ਤੁਸੀਂ ਬੱਸ ਗੱਡੀਆਂ 'ਚ ਜਾਣਾ, ਤੁਹਾਨੂੰ ਮੋਢੇ ਵੱਜਣੇ ਜਾਂ ਤੁਹਾਨੂੰ ਕਿਸੇ ਨੇ ਸੀਟੀ ਮਾਰਨੀ, ਜਾਂ ਇਹ ਚੀਜ਼ਾਂ ਇੰਨੀਆਂ ਯਾਨੀ ਆਮ ਨੇ ਅਸੀਂ ਇੱਥੇ ਜੋ ਗਿਣ ਰਹੇ ਹਾਂ। ਤੁਸੀਂ ਇਹ ਚੀਜ਼ਾਂ ਬਾਹਰਲੇ ਮੁਲਕਾਂ 'ਚ ਨਹੀਂ ਦੇਖਦੇ ਕਿ ਤੁਹਾਡੀ ਧੀ ਰਾਤ ਬਾਰਾਂ ਵਜੇ ਆ ਰਹੀ ਹੈ, ਕੋਈ ਸੀਟੀਆਂ ਮਾਰ ਕੇ ਨਹੀਂ ਤੰਗ ਕਰਦਾ। ਜਿਵੇਂ ਜ਼ਿਕਰ ਹੁੰਦਾ ਜੇ ਕੁਝ ਮੁਲਕਾਂ 'ਚ ਕਿ ਹਾਂਜੀ ਉੱਥੋਂ ਵੀ ਭਾਰਤ ਦੇ ਹੀ ਗੰਦੇ ਬੰਦੇ ਗਏ ਹੋਏ ਸਨ, ਜਿਹੜੇ ਖਾਸ ਤੌਰ 'ਤੇ ਪੰਜਾਬ ਦੀ ਹੋਈ ਗੱਲ ਆਈ ਕਿ ਪੰਜਾਬੀ ਸਨ ਅਤੇ ਆਹ ਖੜ੍ਹੇ ਵਿਦਿਆਰਥੀ ਅਤੇ ਆਹ ਸੀਟੀਆਂ ਮਾਰ ਕੇ ਉੱਥੇ ਉਹਨਾਂ ਦੀਆਂ ਬੇਟੀਆਂ ਨੂੰ ਇਸ ਤਰ੍ਹਾਂ ਛੇੜ ਰਹੇ। ਸੋ ਉਹ ਵੀ ਗੱਲਾਂ ਸਾਹਮਣੇ ਆਈਆਂ, ਖਬਰਾਂ ਛਪੀਆਂ।
ਤੁਹਾਨੂੰ ਕੀ ਲੱਗਦਾ ਹੈ ਮਾਨਸਿਕਤਾ ਕਿਵੇਂ ਤਿਆਰ ਹੁੰਦੀ ਹੈ ਇਸ ਵੱਲ ਜਾਣ ਦੇ ਲਈ? ਕੋਈ ਇੱਕਦਮ ਤਾਂ ਕੋਈ ਬਦਲ ਨਹੀਂ ਜਾਂਦਾ।
ਬਿਲਕੁਲ, ਮੈਂ ਇਹੋ ਗੱਲ ਲਿਆਉਣ ਲੱਗੀ ਸੀ ਕਿ ਆਖਰ ਕਿਉਂ ਤੁਹਾਡਾ ਦਿਲ ਨਹੀਂ ਕਰ ਜਾਂਦਾ ਵੀ ਖੜ੍ਹਾ ਮੈਂ ਸੀਟੀ ਮਾਰ ਦਿੰਦਾ, ਕਿਉਂ ਨਹੀਂ ਕਰਦਾ?
ਹੂੰ ਜੀ
ਯਾਨੀ ਗੱਲ ਇਹ ਹੈ ਕਿ ਕੀ ਪਰਵਰਿਸ਼ ਦੇ ਵਿੱਚ ਅਸੀਂ ਕੁਝ ਤਬਦੀਲੀ ਚਾਹੁੰਦੇ ਹਾਂ?
ਹੂੰ
ਸਾਡੇ ਘਰਾਂ ਵਿੱਚ ਅਸੀਂ ਪਹਿਲੇ ਦਿਨ ਤੋਂ ਬੇਟੀ ਨੂੰ ਕਮਜ਼ੋਰ ਮੰਨਦੇ ਹਾਂ। ਤੂੰ ਅਧੀਨਗੀ ਦੀ ਜ਼ਿੰਦਗੀ ਜੀਣੀ ਹੈ, ਤੂੰ ਪਹਿਲਾਂ ਆਪਣੇ ਪਿਓ ਦੇ ਅਧੀਨ ਹੈ, ਫਿਰ ਭਰਾ ਦੇ ਅਧੀਨ ਹੈ, ਫਿਰ ਪਤੀ ਦੇ ਅਧੀਨ ਹੈ, ਫਿਰ ਪੁੱਤਰ ਦੇ ਅਧੀਨ ਹੈ। ਅਸੀਂ ਉਹਨੂੰ ਇੰਡੀਪੈਂਡੈਂਟ ਮੰਨਦੇ ਨਹੀਂ। ਅਤੇ ਘਰ ਦੇ ਵਿੱਚ ਜੋ ਅਸੀਂ ਮਾਹੌਲ ਸਿਰਜਿਆ ਹੁੰਦਾ, ਬੇਟਾ ਜੀ ਤੁਸੀਂ ਤਾਂ ਬੈਠੋਗੇ, ਤੁਹਾਡੀ ਭੈਣ ਲਿਆ ਕੇ ਤੁਹਾਨੂੰ ਖਾਣਾ ਪਰੋਸੇਗੀ, ਤੁਹਾਨੂੰ ਪਾਣੀ ਦੇਵੇਗੀ, ਗਲਾਸ ਵਾਪਸ ਵੀ ਚੁੱਕ ਕੇ ਲਿਜਾਏਗੀ। ਜਿਹੜੀ ਅਸੀਂ ਵਰਟੀਕਲ ਡਿਵੀਜ਼ਨ ਘਰ 'ਚ ਕੀਤੀ ਹੈ, ਉਹ ਬੱਚਾ ਦੇਖਦਾ ਕਿ ਘਰ ਦੇ ਵਿੱਚ ਵੀ ਮੇਰੇ ਜਿਸ ਤਰੀਕੇ ਦਾ ਮਾਹੌਲ ਹੈ ਕਿ ਮੇਰਾ ਪਿਓ ਮੇਰੀ ਮਾਂ ਨੂੰ ਕਬੋਲ ਬੋਲਦਾ, ਚੁੱਪ ਕਰਕੇ ਜਰਦੀ ਹੈ। ਅਤੇ ਉਹ ਜਿਹੜਾ ਸਿਸਟਮ ਸਾਨੂੰ ਜਦ ਤੱਕ ਤਬਦੀਲੀ ਲਿਆ ਕੇ ਕਿ ਅਸੀਂ ਪੁੱਤਰ ਅਤੇ ਧੀ ਬਰਾਬਰ ਦੇ ਨਾਲ ਅਪਣਾਵਾਂਗੇ ਕਿ ਭਈ ਦੋਨਾਂ ਨੇ ਇੱਕ ਦੂਜੇ ਨੂੰ ਮਾੜਾ ਨਹੀਂ ਕਹਿਣਾ, ਅਤੇ ਫਿਰ ਬਾਹਰ ਜੇ ਘਰ ਦੇ ਵਿੱਚ ਤੈਨੂੰ ਮਾੜਾ ਲੱਗਦਾ ਬੱਚੇ, ਤੇਰੇ ਭੈਣ ਨੂੰ ਕੋਈ ਬੋਲਦਾ, ਤਾਂ ਸਭ ਤੋਂ ਪਹਿਲਾਂ ਤੂੰ ਸੁਧਰੇਗਾ, ਤੂੰ ਬਾਹਰ ਜਾ ਕੇ ਨਹੀਂ ਨਾ ਕਿਸੇ ਨੂੰ ਛੇੜੇਗਾ, ਸੀਟੀ ਨਹੀਂ ਮਾਰੇਗਾ। ਦਾ ਮਤਲਬ ਹੈ ਉਸੇ ਦਿਨ ਤਬਦੀਲੀ ਸ਼ੁਰੂ ਹੋ ਜਾਣੀ। ਹਰ ਮਾਂ ਨੇ ਇਹੋ ਕਹਿਣਾ ਆਪਣੇ ਪੁੱਤਰ ਨੂੰ ਕਿ ਤੂੰ ਬਾਹਰ ਜਾ ਕੇ ਦੂਜਿਆਂ ਦੀ ਧੀ ਨਹੀਂ ਛੇੜਨੀ, ਤਾਂ ਸਮਾਜ ਤੇ ਆਪੇ ਸੁਧਰ ਗਿਆ।
ਬਿਲਕੁਲ
ਪਰ ਇਹਦੇ ਵਿੱਚ ਮੈਂ ਇੱਕ ਅਹਿਮ ਗੱਲ ਲਿਆਉਣਾ ਚਾਹੁੰਦੀ ਹਾਂ ਕਿ ਸਾਡਾ ਸਮਾਜ ਇੱਥੇ ਤੱਕ ਨਹੀਂ ਰੁਕਦਾ। ਤੁਸੀਂ ਵੀ ਸੁਣਿਆ ਹੋਏਗਾ, ਮੈਂ ਵੀ, ਕਿ ਇੱਕ ਪੁਲਿਸ ਵਾਲਾ ਪਿਓ ਵੀ ਜੇ ਆਪਣੀ ਧੀ ਨੂੰ ਬਚਾਉਣ ਲਈ ਜੇ ਅੱਗੇ ਆਉਂਦਾ, ਤਾਂ ਉਹ ਕਿਸੇ ਸਿਆਸਤਦਾਨ ਦੇ ਪੁੱਤਰ ਜੋ ਇਸ ਤਰੀਕੇ ਦੀ ਗੁੰਡਾਗਰਦੀ ਉਹਨੂੰ ਮਾਰ ਮੁਕਾਉਂਦੇ ਨੇ ਉਸ ਦੇ ਨਾਲ, ਤਾਂ ਫਿਰ ਸਾਡਾ ਸਮਾਜ ਚੁੱਪ ਕਿਉਂ ਰਹਿੰਦਾ?
ਜੀ ਜੀ
ਫਿਰ ਤਾਂ ਅਸੀਂ ਕਸੂਰਵਾਰ ਹਾਂ ਕਿ ਅਸੀਂ ਖਬਰ ਸੁਣਦੇ ਹਾਂ ਤੇ ਫਿਰ ਅਸੀਂ ਉੱਠ ਕੇ ਆਪਣੇ ਕੰਮਾਂ 'ਚ ਰੁੱਝ ਜਾਂਦੇ ਹਾਂ, ਸਾਨੂੰ ਕੀ। ਆਹ ਸਾਡੀ ਬਰਬਾਦੀ ਦਾ ਕਾਰਨ ਜੇ ਸ਼ਬਦ ਜਦੋਂ ਅਸੀਂ ਕਹਿੰਦੇ ਹਾਂ ਸਾਨੂੰ ਕੀ, ਇਸ ਤਰ੍ਹਾਂ ਦੇ ਨਹੀਂ ਸੀ ਅਸੀਂ ਬਣਾਏ। ਪੰਜਾਬੀ ਅਣਖੀ ਹੁੰਦੇ ਨੇ, ਇਹ ਤਾਂ ਵਿਰੋਧ ਵਿੱਚ ਖੜੇ ਹੁੰਦੇ ਨੇ, ਇਹ ਤਾਂ ਜਿਹੜੇ 'ਤੇ ਜ਼ੁਲਮ ਹੋ ਰਿਹਾ ਉਹਦੇ ਲਈ ਜਾਨ ਵਾਰ ਜਾਂਦੇ ਨੇ। ਕਿਉਂਕਿ ਪੰਜਾਬੀ ਤਾਂ ਜਦੋਂ ਇਸ ਤਰ੍ਹਾਂ ਦੀ ਖਬਰ ਉਹਨਾਂ ਨੂੰ ਸੁਣਨੀ ਪਵੇ ਕਿ ਸਾਡਾ ਇੱਕ ਪਿਓ, ਪੰਜਾਬੀ ਪਿਓ, ਉਹ ਇਸ ਕਾਰਨ ਮਾਰ ਦਿੱਤਾ ਗਿਆ ਕਿ ਉਹ ਚਾਹੁੰਦਾ ਸੀ ਮੇਰੀ ਧੀ ਦੀ ਛੇੜਛਾੜ ਕੋਈ ਇਹ ਹਾਈ ਅਫੀਸ਼ੀਅਲ ਦਾ ਮੁੰਡਾ ਕਰ ਰਿਹਾ, ਨਹੀਂ ਹੋਣੀ ਚਾਹੀਦੀ, ਤਾਂ ਉਸ ਦਿਨ ਪੰਜਾਬ ਉਬਲਣਾ ਚਾਹੀਦਾ ਸੀ ਕਿ ਸਾਡੇ ਵੀ ਘਰ ਧੀਆਂ ਨੇ, ਇਹ ਨਹੀਂ ਹੋਣਾ ਚਾਹੀਦਾ। ਪਰ ਸਿਰਫ ਇਸ ਕਾਰਨ ਕਿ ਅਸੀਂ ਸਾਨੂੰ ਕੀ ਦੀ ਜੋ ਅਪਣਾ ਲਿਆ, ਆਪਣੀ ਸੱਭਿਅਤਾ ਦਾ ਹਿੱਸਾ ਬਣਾ ਲਿਆ, ਉਹ ਸਾਨੂੰ ਨਿਵਾਣ ਵੱਲ ਲਿਜਾ ਰਿਹਾ ਹੈ। ਵਰਨਾ ਇਹੋ ਜਿਹੀਆਂ ਚੀਜ਼ਾਂ ਜੇ ਅਸੀਂ ਚੁਫੇਰੇ ਜੇ ਦੇਖੋ ਨਾ, ਨਾਲ ਦੀ ਸਾਡੇ ਬੈਠਾ ਰਾਜਸਥਾਨ ਗੁਲਾਬੀ ਗੈਂਗ ਬਣਾ ਕੇ ਜੇ ਉੱਥੇ ਦੀਆਂ ਧੀਆਂ ਸਾਰੀਆਂ ਮਾਵਾਂ ਧੀਆਂ ਭੈਣਾਂ ਇਕੱਠੀਆਂ ਹੋ ਕੇ ਪਿੱਟ ਸਿਆਪਾ ਕਰਦੀਆਂ ਨੇ ਇਸ ਘਰ 'ਚ ਕਿ ਇੱਥੇ ਘਰੇਲੂ ਹਿੰਸਾ ਹੋਈ ਜਾਂ ਕਿਸੇ ਨੇ ਘਰ 'ਚ ਕੁੜੀ ਜੰਮੀ ਦੇ ਬਾਅਦ ਉਹਨੂੰ ਬਾਹਰ ਕੱਢ ਦਿੱਤਾ, ਤੇ ਉਹ ਜੁਰਤ ਨਹੀਂ ਕਰਦੇ ਇਹੋ ਜਿਹੀ ਚੀਜ਼ ਦੇ, ਤਾਂ ਫਿਰ ਪੰਜਾਬੀ ਤਾਂ ਸਗੋਂ ਮੋਹਰੀ ਹੁੰਦੇ ਸਨ, ਧੀਆਂ ਬਚਾਉਣ ਵਜੋਂ ਸਿਰ ਵਾਰਨ ਵਾਲੇ ਨੇ। ਇਹ ਕਿਉਂ ਨਹੀਂ ਇਸ ਵੇਲੇ ਸਿਰ ਜੋੜ ਹੀ ਲੈਣ ਕਿ ਇਹੋ ਜਿਹਾ ਕੰਮ ਹੋ ਰਿਹਾ ਜੇ ਅਸੀਂ ਨਹੀਂ ਹੋਣ ਦੇਣਾ? ਤਾਂ ਉਦੋਂ ਸਭ ਤੋਂ ਪਹਿਲੀ ਗੱਲ ਹੋਏਗੀ ਕਿ ਆਗੂ ਪਾਸੇ ਕਰ ਦਿਓ, ਬਸ, ਹੋਰ ਨਹੀਂ, ਉਹਨਾਂ ਦੀ ਐਂਟਰੀ ਬੰਦ। ਜਿਵੇਂ ਅਸੀਂ ਅੱਜ ਪੰਜਾਬ ਦੇ ਪਿੰਡਾਂ 'ਤੇ ਬੜਾ ਫਖਰ ਹੁੰਦਾ ਕਿ ਉਹ ਦੇਖਦੇ ਨੇ ਜਿਹੜਾ ਸਾਡੇ ਜਿਨ੍ਹਾਂ ਨੇ ਸਾਡੇ ਨਾਲ ਜ਼ੁਲਮ ਕੀਤਾ ਅਸੀਂ ਉਹਨਾਂ ਨੂੰ ਬਰਾਬਰ ਦਾ ਮੂੰਹ ਤੋੜ ਜਵਾਬ ਦਿਆਂਗੇ। ਬਿਲਕੁਲ ਇੰਝ ਹੀ ਜਿਹੜੇ ਧੀਆਂ ਭੈਣਾਂ 'ਤੇ ਇਸ ਤਰ੍ਹਾਂ ਦੀ ਮਾੜੀ ਨਜ਼ਰ ਰੱਖਦੇ ਨੇ, ਇਸੇ ਤਰ੍ਹਾਂ ਉਹਨਾਂ ਦੀ ਵੀ ਐਂਟਰੀ ਬੈਨ ਹੋਣੀ ਚਾਹੀਦੀ ਹੈ।
ਜੀ, ਬਹੁਤ ਸ਼ੁਕਰੀਆ ਜੀ।
ਬਹੁਤ।
ਤਾਂ ਸਾਡੇ ਨਾਲ dr harshinder kaur ਜੀ ਨੇ ਆਪਣੇ ਵਿਚਾਰ ਸਾਂਝੇ ਕੀਤੇ ਹੈ। ਮਸਲਾ ਕਿਸੇ ਇੱਕ ਸਪੈਸੀਫਿਕ ਘਟਨਾ ਦਾ ਨਹੀਂ ਹੈ, ਪੂਰੇ ਸਮਾਜ ਦੇ ਵਿੱਚ, ਦੇਸ਼ ਦੇ ਅੰਦਰ ਜੋ ਜੋ ਕੁਝ ਹੋ ਰਿਹਾ, ਖਾਸ ਕਰਕੇ ਪੰਜਾਬ ਦੇ ਪ੍ਰਸੰਗ ਵਿੱਚ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਜਿੱਥੇ ਜਿੱਥੇ ਵਧੀਕੀ ਹੁੰਦੀ ਹੈ, ਚਾਹੇ ਉਹ ਔਰਤ ਨਾਲ ਹੋਵੇ ਚਾਹੇ ਮਰਦ ਨਾਲ, ਜਿੱਥੇ ਜ਼ੁਲਮ ਹੁੰਦਾ ਉਸ ਦੇ ਖਿਲਾਫ ਖੜਨਾ ਚਾਹੀਦਾ ਹੈ। ਔਰ ਜਿੱਥੇ ਵੀ ਕੋਈ ਇਸ ਤਰ੍ਹਾਂ ਦੀ ਗੱਲ ਆਉਂਦੀ ਹੈ ਤੇ ਇਸ ਤਰ੍ਹਾਂ ਦਾ ਹਾਲਾਤ, ਇਸ ਤਰ੍ਹਾਂ ਦੇ ਜਿਹੜੇ ਸਰਕਮਸਟਾਂਸ ਪੈਦਾ ਕਰ ਦੇਣੇ ਚਾਹੀਦੇ ਹੈ ਕਿ ਉਸ ਨੂੰ, ਪੀੜਤ ਨੂੰ ਘੱਟੋ ਘੱਟ ਇਨਸਾਫ ਜ਼ਰੂਰ ਮਿਲਣਾ ਚਾਹੀਦਾ।
ਇਸ ਮੁਲਾਕਾਤ 'ਚ ਇੰਨਾ ਹੀ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab, Patiala.